ਮੈਂ ਜਾ ਕੇ ਦੇਖਿਆ ਤਾਂ ਇੱਦਾਂ ਸਿੱਧਾ ਸਪਾਲ ਪਿਆ ਸੀਗਾ ਮੇਰਾ ਪੁੱਤ ਸਿੱਧਾ ਹੈ।
ਸੱਟਾਂ ਕਿੱਥੇ ਸੀਗੀਆਂ? ਸੱਟਾਂ ਕਿੱਥੇ ਸੀਗੀਆਂ?
ਸੱਟਾਂ ਆਹ ਸਿਰ 'ਚ ਤਾਂ ਮੈਂ ਇੱਥੇ ਦੇਖਿਆ, ਸਿਰ ਵਿੱਚ ਐਡੇ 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 ਘੱਗ ਖੁੱਲ੍ਹੇ ਹੋਏ ਸੀਗੇ ਮੇਰੇ ਪੁੱਤ ਦੇ।
ਓਏ ਹੋਏ ਹੋਏ, ਬੜੀ ਬੇਰਹਿਮੀ ਨਾਲ ਮਾਰਿਆ, ਮਤਲਬ ਹੈ ਬੇਰਹਿਮੀ ਨਾਲ ਮਾਰਿਆ। ਕਿਸੇ ਨਾਲ ਕੋਈ ਰੰਜਿਸ਼ ਸੀਗੀ ਜੀ?
ਹਾਏ, ਪਾ ਲਿਆ ਮੈਂ ਲੱਤ ਵੱਲੋਂ ਪਾ ਲਿਆ ਹੱਥ ਜਿੱਦਾਂ, ਮੈਂ ਕਿਹਾ ਚੱਲ ਜਿੱਥੇ ਹੈਂ।
ਤਾਂ ਬਹੁਤ ਔਖੀ ਘੜੀ ਸੀ, ਔਖੀ ਘੜੀ ਸੀ।
ਔਖੀ ਸੀ।
ਇੱਕ ਮਾਂ ਲਈ ਤਾਂ ਬਹੁਤ ਔਖੀ ਘੜੀ, ਜਿਹਨੇ ਜਨਮ ਦਿੱਤਾ ਉਹ ਇਦਾਂ।
ਉਹ ਮੈਂ ਫੇਰ ਵੀ ਹਿਆਂ ਦੇ ਨਾਲ ਪੁੱਤ, ਮੈਂ ਕਿਹਾ ਮੇਰੇ ਪੁੱਤ ਨੂੰ ਬਾਹਰ ਨੂੰ ਲੈ ਚੱਲੋ, ਫਿਰ ਆਰਾਮ ਹੀ ਆ ਜਾਵੇ। ਮੈਂ ਜੀ ਇੱਦਾਂ ਹੱਥ ਪਾਇਆ,
ਇੱਕ ਉਮੀਦ ਹੁੰਦੀ ਹੈ ਕਿ ਸ਼ਾਇਦ ਸਾਹ ਹੋਣ।
ਮੈਂ ਹੱਥ ਪਾਇਆ, ਮੇਰੇ ਹੱਥ ਗੰਡਾਸਾ ਆ ਗਿਆ ਐਡਾ ਬੜਾ, ਦੰਦਿਆਂ ਵਾਲਾ ਗੰਡਾਸਾ।
ਉਹ ਤੇਰੀ।
ਇਹ ਪੂਰੀ ਖੋਲੀ ਹੋਈ ਆ, ਮੰਨ ਲਓ ਤੁਸੀਂ।
ਮਤਲਬ ਆਪਣੇ ਵੱਲੋਂ ਕਸਰ ਨਹੀਂ ਛੱਡੀ।
ਨਹੀਂ ਛੱਡੀ ਨਹੀਂ ਜੀ, ਉੱਠ ਕੇ ਭੱਜਿਆ ਵੀ, ਪਹਿਲਾਂ ਮਾਰਿਆ ਭੱਜ ਗਿਆ, ਦੁਬਾਰਾ ਫਿਰ ਉਹ ਝੋਨੇ ਜਾ ਕੇ ਫਸ ਗਿਆ, ਫਿਰ ਜਾ ਕੇ ਉੱਪਰ ਫੇਰ ਅਟੈਕ ਕਰਤਾ ਉਹਨੇ।
ਮਤਲਬ ਆਪਾਂ ਕਿ ਆਉਂਦੇ ਜਾਂਦੇ ਸੱਜੀਆਂ ਖੱਬੀਆਂ ਬਾਹਾਂ ਭੱਜੀਆਂ ਨੇ। ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਦੀ ਕੀ ਗੱਲ ਕਰੀਏ, ਹੁਣ ਤਾਂ ਇਉਂ ਲੱਗਦਾ ਕਿ ਉੱਡ ਗਈਆਂ ਧੱਜੀਆਂ ਨੇ, ਉੱਡ ਗਈਆਂ ਧੱਜੀਆਂ ਨੇ। ਦੋਸਤੋ, ਆਏ ਦਿਨ ਕ੍ਰਾਈਮ ਵੱਧਦਾ ਜਾ ਰਿਹਾ, ਆਏ ਦਿਨ ਵਾਰਦਾਤਾਂ ਜਿਹੜੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਸ ਸਮੇਂ ਅਸੀਂ ਰਾਮਰਾਏਪੁਰ ਪਿੰਡ ਵਿੱਚ ਮੌਜੂਦ ਹਾਂ ਔਰ ਇੱਥੇ ਕੱਲ੍ਹ ਇੱਕ ਘਟਨਾ ਅਜਿਹੀ ਹੋਈ ਹੈ ਜਿਸ ਨੇ ਇੱਕ ਵਾਰੀ ਪਿੰਡ ਦੇ ਅੰਦਰ ਸਨਸਨੀ ਫੈਲਾ ਦਿੱਤੀ ਹੈ। ਬਿਲਕੁਲ ਮੇਰੇ ਪਿੱਛੇ ਇਸ ਗਲੀ 'ਚ ਇੱਕ ਘਰ ਹੈ ਜਿੱਥੇ ਉਹ ਭਾਣਾ ਵਾਪਰਿਆ। ਇੱਕ ਬੇਬਸ, ਇੱਕ ਬੇਚੈਨ ਮਾਂ ਜਿਸ ਦੇ ਪੁੱਤ ਨੂੰ ਕੱਲ੍ਹ ਬਹੁਤ ਬੇਰਹਿਮੀ ਦੇ ਨਾਲ, ਬਹੁਤ ਬੇਦਰਦੀ ਦੇ ਨਾਲ, ਇੱਕ ਜ਼ਾਲਮਪੁਣਾ ਤਰੀਕੇ ਦੇ ਨਾਲ ਜਿਸ ਦਾ ਕਤਲ ਕੀਤਾ ਗਿਆ ਔਰ ਬਹੁਤ ਇਨਹਿਊਮੈਨਿਟੀ ਦਿਖਾਈ ਹੈ, ਰੁਥਲੈਸਨੈਸ ਦਿਖਾਈ ਹੈ ਮਾਰਨ ਵਾਲਿਆਂ ਨੇ। ਔਰ ਦੱਸਿਆ ਜਾ ਰਿਹਾ ਕਿ ਸਿਰ ਦੇ ਉੱਤੇ ਅਨੇਕਾਂ ਵਾਰ ਕੀਤੇ, ਜਿਸ ਤੋਂ ਬਾਅਦ ਉਸ ਦੀ ਜਾਨ ਚਲੀ ਗਈ ਆ। ਪਿੰਡ ਵਾਲੇ ਦੱਸਦੇ ਆ ਕਿ ਲੜਾਈ ਝਗੜਾ ਨਹੀਂ ਹੋਇਆ, ਪਲੈਨਿੰਗ ਦੇ ਨਾਲ ਕਤਲ ਕੀਤਾ ਗਿਆ। ਪਰ ਹੁਣ ਉਹ ਜਿਹੜੀ ਮਾਂ ਆ ਉਹ ਬਹੁਤ ਬੇਚੈਨ ਆ। 35-36 ਸਾਲਾਂ ਦਾ ਉਸਦਾ ਨੌਜਵਾਨ ਲੜਕਾ ਸੀ ਜੋ ਜਹਾਨੋਂ ਚਲਾ ਗਿਆ। ਮਾਂ ਇਹ ਕਹਿੰਦੀ ਹੈ ਕਿ ਮੈਂ ਅਖੀਰਲੀ ਵਾਰ ਉਹਨਾਂ ਕੋਈ ਗੱਲ ਵੀ ਨਹੀਂ ਕੀਤੀ, ਕਿਉਂਕਿ ਸਾਨੂੰ ਇਹ ਇਲਮ ਹੀ ਨਹੀਂ ਸੀ, ਅੰਦਾਜ਼ਾ ਹੀ ਨਹੀਂ ਸੀ ਕਿ ਇੱਦਾਂ ਦੀ ਕੋਈ ਘਟਨਾ ਵੀ ਵਾਪਰ ਜਾਵੇਗੀ। ਤਾਂ ਹੁਣ ਇਸ ਗਲੀ ਦੇ ਅੰਦਰ ਘਰ ਹੈ ਜਿਹੜਾ ਘਰ ਮੁੱਦਾ ਪੈ ਗਿਆ ਔਰ ਉਸ ਬੇਬਸ ਮਾਂ ਦੇ ਨਾਲ ਗੱਲ ਕਰਦੇ ਆ ਜਿਹਦੀਆਂ ਰੋ ਰੋ ਕੇ ਅੱਖਾਂ ਸੁੱਜ ਚੁੱਕੀਆਂ ਔਰ ਵਾਰ-ਵਾਰ ਆਵਾਜ਼ਾਂ ਮਾਰਦੇ ਇਹੀ ਕਹਿੰਦੀ ਆ, ਵਿਜੇ ਵਾਪਸ ਆ ਜਾ, ਕਾਲਿਆ ਵਾਪਸ ਆ ਜਾ, ਕਿਉਂਕਿ ਮਰਨ ਵਾਲੇ ਜਿਹੜਾ ਲੜਕਾ ਜਿਸ ਦਾ ਕਤਲ ਕੀਤਾ ਗਿਆ ਉਸ ਦਾ ਨਾਮ ਵਿਜੇ ਉਰਫ ਕਾਲਾ ਉਸ ਨੂੰ ਕਿਹਾ ਜਾਂਦਾ ਸੀ। ਤਾਂ ਇੱਕ ਵਾਰੀ ਪੂਰੀ ਉਸ ਦੀ ਮਾਂ ਦੀ ਜ਼ੁਬਾਨੀ ਕਹਾਣੀ ਸੁਣਦੇ ਆ ਕਿ ਕੱਲ੍ਹ ਘਟਨਾ ਕਿਵੇਂ ਵਾਪਰੀ। ਤਾਂ ਸਾਨੂੰ ਬੜਾ ਅਫਸੋਸ ਹੈ ਜਿਹੜੀ ਇਹ ਘਟਨਾ ਹੋਈ ਹੈ, ਬੜੀ ਦੁਖਦਾਈ ਹੈ, ਮਾਂ ਲਈ ਤਾਂ ਬਹੁਤ ਜ਼ਿਆਦਾ ਦੁਖਦਾਈ ਹੁੰਦੀ ਹੈ। ਪਰ ਇਹ ਕਿਵੇਂ ਘਟਨਾ ਹੋਈ, ਪੂਰੀ ਗੱਲ ਸਮਝਾ ਦਿਓ ਜੀ।
6:30 ਵਜੇ ਇੱਥੋਂ ਗਿਆ ਘਰੋਂ ਕੱਲ੍ਹ।
ਕੱਲ੍ਹ ਕੀ ਤੁਹਾਡਾ ਨਾਮ ਕੀ ਹੈ ਜੀ?
ਬਿਮਲਾ ਦੇਵੀ।
ਤੇ ਜਿਹੜੇ ਤੁਹਾਡੇ ਬੇਟੇ ਦੀ ਡੈਥ ਹੋਈ ਹੈ ਉਹਦਾ?
ਉਹਨਾਂ ਵਿਜੇ ਕੁਮਾਰ।
ਵਿਜੇ ਕੁਮਾਰ ਸੀ।
ਮੇਰਾ ਬਿਮਲਾ ਦੇਵੀ ਨਾਮ ਆ।
ਅੱਛਾ ਜੀ, ਉਹ ਕੱਲ੍ਹ ਗਿਆ ਜੀ?
ਕੱਲ੍ਹ ਆਹੋ, ਕੱਲ੍ਹ ਗਿਆ, ਕੱਲ੍ਹ ਗਿਆ 6 ਵਜੇ ਸ਼ਾਮੀ ਹੈ, 6 ਵਜੇ, 6:30 ਵਜੇ ਘਰੋਂ ਚਲੇ ਗਿਆ ਚਾਹ ਪੀ ਕੇ, ਤੇ ਖੜ੍ਹ ਕੇ ਚਾਹ ਪੀਂਦਾ ਸੀਗਾ।
ਕੰਮ ਕੀ ਕਰਦਾ ਸੀ ਉਹ?
ਕੰਮ ਦਿਹਾੜੀ ਦੱਪਾ, ਦਿਹਾੜੀ ਆਪਣੇ ਝੋਨੇ ਵਾਲਿਆਂ ਨਾਲ ਲੱਗਿਆ ਸੀਗਾ।
ਫਿਰ ਉਹ ਚਲੇ ਗਿਆ ਚਾਹ ਪੀ ਕੇ। ਸਾਨੂੰ ਕੋਈ ਨਹੀਂ ਸੀ ਪਤਾ ਹੈਗਾ ਵੀ ਕਿੱਥੇ ਗਏ। ਅੱਗੇ ਵੀ ਚਲੇ ਜਾਂਦੇ ਆ ਨਿਆਣੇ ਜਿੱਦਾਂ, ਸਾਨੂੰ ਇਹ ਨਹੀਂ ਸੀ ਪਤਾ ਵੀ।
ਕਿੰਨੀ ਉਮਰ ਸੀ ਜੀ ਉਹਦੀ?
ਹੈਂ?
ਕਿੰਨੀ ਉਮਰ ਸੀ?
ਉਮਰ ਸੀਗੀ 36 ਸਾਲ ਦੀ।
36 ਸਾਲ। ਅੱਛਾ ਜੀ।
ਹਾਂ, ਚਲੇ ਗਿਆ। ਫਿਰ ਰਾਤ ਨੂੰ 7 ਕੁ ਵਜੇ ਮੁੰਡਾ ਆਇਆ ਜਿਹਦੀ ਮੋਟਰ 'ਤੇ ਮਾਰਿਆ।
ਅੱਛਾ ਅੱਛਾ, ਮੋਟਰ ਤੇ ਮਾਰਿਆ।
ਹਾਂ, 7 ਕੁ ਵਜੇ ਮੁੰਡਾ ਆਇਆ ਤਾਂ ਕਹਿੰਦਾ ਮਾਤਾ, ਇਹਨੂੰ ਵਹੁਟੀ ਸੀਗੀ ਸਾਡੀ, ਕਹਿੰਦਾ ਭਾਬੀ ਕਾਲਾ ਵੀ ਇੱਥੇ? ਕਹਿੰਦੀ ਆ ਕਿ ਨਹੀਂ ਵੀ ਹੈ ਤੇਰੇ ਆ ਤਾਂ ਆਇਆ ਨਹੀਂ ਹੈਗਾ ਘਰ, ਚਲੇ ਗਿਆ।
ਹੂੰ
ਇੰਨੀ ਗੱਲ ਕਹਿ ਕੇ ਮੁੰਡਾ ਚਲੇ ਗਿਆ। ਬਾਅਦ 'ਚੋਂ ਫੇਰ ਆ ਗਿਆ 8 ਕੁ ਵਜੇ।
ਹੂੰ
ਫਿਰ 8 ਕੁ ਵਜੇ ਆਇਆ ਤਾਂ ਫਿਰ ਮੈਂ ਉੱਥੇ ਪਈ ਸੀਗੀ ਮੰਜਾ ਡਾਹ ਕੇ।
ਆਇਆ ਕੌਣ, ਉਹਦਾ ਨਾਂ ਕੀ ਹੈ?
ਪੰਮਾ।
ਅੱਛਾ।
ਫਿਰ ਉਹ ਆ ਗਿਆ, 8 ਕੁ ਵਜੇ ਦਾ ਟਾਈਮ ਸੀਗਾ। ਰੋਟੀ ਰੂਟੀ ਖਾ ਕੇ ਅਸੀਂ ਪੈ ਗਈਆਂ।
ਹੂੰ।
ਫਿਰ ਆਇਆ, ਕਹਿੰਦਾ ਮਾਤਾ, ਕਹਿੰਦਾ ਕਾਲਾ। ਮੈਂ ਕਿਹਾ ਕਾਲਾ ਤਾਂ ਹਜੇ ਆਇਆ।
ਵਿਜੇ ਨੂੰ ਕਾਲਾ ਕਹਿੰਦੇ ਸੀ ਉਦੋਂ?
ਉੱਦਾਂ ਕਾਲਾ ਕਹਿੰਦੇ, ਉਹਦਾ ਵਿਜੇ ਕੁਮਾਰ ਨਾਮ ਆ।
ਅੱਛਾ ਜੀ।
ਤਾਂ ਮੈਂ ਕਿਹਾ ਹਜੇ ਆਇਆ ਨਹੀਂ ਹੈਗਾ ਕਾਲਾ। ਤਾਂ ਕਹਿੰਦਾ ਅੱਛਾ ਫਿਰ ਤੂੰ ਇੱਦਾਂ ਕਰ, ਚੁੰਨੀ ਲੈ ਸਿਰ 'ਤੇ, ਤੁਰ ਕਹਿੰਦਾ ਮੇਰੇ ਨਾਲ।
ਅੱਛਾ।
ਤਾਂ ਮੈਂ ਕਿਹਾ ਕੀ ਹੋਇਆ ਕਾਲੇ ਨੂੰ, ਵੀ ਮੈਨੂੰ ਦੱਸ ਤਾਂ ਸਹੀ।
ਹੂੰ।
ਕਹਿੰਦਾ ਆ ਜਾ ਤੂੰ ਠੀਕ ਠਾਕ ਆ ਜਾ ਕਹਿੰਦਾ। ਤਾਂ ਮੈਨੂੰ ਉਹਨੇ ਮੋਟਰਸਾਈਕਲ 'ਤੇ, ਮੈਂ ਚੁੰਨੀ ਬਹੂ ਦੀ ਹੱਥ ਆਈ ਮੇਰੇ, ਮੈਂ ਲੈ ਕੇ ਚੱਕ ਕੇ ਚੱਲ ਬੈਠ ਗਈ ਮੋਟਰਸਾਈਕਲ 'ਤੇ। ਮੈਨੂੰ ਪੈਂਚ ਦੇ,
ਤੇ ਤੁਸੀਂ ਘਬਰਾ ਗਏ ਹੋਣੇ ਉਦੋਂ, ਪਤਾ ਨਹੀਂ ਕੀ ਹੋ ਗਿਆ।
ਆਹੋ ਘਬਰਾ ਗਈ ਸੀਗੀ।
ਹੂੰ
ਮੈਂ ਪੈਂਚ ਦੇ ਘਰ ਨੂੰ ਚਲੇ ਗਈ। ਫਿਰ ਲੈ ਗਿਆ ਪਹਿਲਾਂ ਮੈਨੂੰ ਪੈਂਚ ਇੱਥੇ ਸਾਡੇ ਕਾਲਾ ਪੈਂਚ।
ਹੂੰ
ਤਾਂ ਉਹਨੂੰ ਕਿਹਾ ਵੀ ਤੁਸੀਂ ਹੈ ਨਾ ਵੀ ਸਰਪੰਚ ਨੂੰ ਫੋਨ ਕਰ ਦਿਓ। ਉਹ ਕਹਿੰਦਾ ਤੁਸੀਂ ਜਾ ਆਓ।
ਹੂੰ ਹੂੰ
ਪੈਂਚ ਕਹਿੰਦਾ।
ਹੂੰ
ਤਾਂ ਅਸੀਂ ਉੱਧਰ ਸਰਪੰਚ ਦੇ ਘਰ ਨੂੰ ਚਲੇ ਗਏ ਸਿੱਧੇ।
ਹੂੰ
ਹਾਂ, ਫਿਰ ਉੱਥੇ ਉਹਨੇ ਵੀ 10-15 ਮਿੰਟ ਲਾਏ ਉੱਠਣ ਲੱਗਿਆ ਨਾ, ਗੇਟ ਗੂਟ ਖੋਲ੍ਹਣ ਲੱਗਿਆ ਨਾ।
ਹੂੰ। ਤਦ ਤੱਕ ਤੁਹਾਨੂੰ ਪਤਾ ਲੱਗ ਗਿਆ ਸੀਗਾ ਕਿ ਕੁਛ ਭਾਣਾ ਵਾਪਰ ਗਿਆ?
ਹੈਂ, ਪਤਾ ਹੀ ਸੀ ਮੈਨੂੰ, ਸ਼ੱਕ ਤਾਂ ਜਦੇ ਪੈ ਗਈ ਸੀ ਮੈਨੂੰ ਜਦ ਮੁੰਡਾ ਲੈਣ ਆ ਗਿਆ ਸੀਗਾ।
ਹੂੰ
ਤਾਂ ਮੈਂ ਕਿਹਾ ਕੋਈ ਗੱਲ ਹੀ ਆ।
ਹੂੰ।
ਫੇਰ ਚੱਲ ਜੀ ਮੈਨੂੰ ਸਰਪੰਚ ਦੇ ਘਰੋਂ ਫਿਰ ਮੈਨੂੰ ਇਕੱਲੀ ਨੂੰ ਉਹ ਲੈ ਕੇ ਨਾ ਮੋਟਰ 'ਤੇ ਚਲੇ ਗਿਆ ਮੁੰਡਾ।
ਮੋਟਰ ਕਿੰਨੀ ਦੂਰ ਹੈ ਇੱਥੋਂ?
ਅੱਜ ਤੋਂ ਥੋੜ੍ਹੀ ਦੂਰ ਆ, ਗੇਟ ਹੈਗਾ ਨਾ ਸਾਡੀ ਪਿੰਡ ਦਾ, ਉਹ ਮੋਹਰੇ ਹੀ ਆ, ਪਹਿਲੀ ਮੋਟਰ ਆਉਂਦੀ ਉਹਨਾਂ ਦੀ, ਰੋਡ 'ਤੇ ਹੀ ਆ।
ਹਾਂਜੀ। ਅੱਛਾ ਜੀ। ਹੂੰ
ਤਾਂ ਲੈ ਗਿਆ ਮੈਨੂੰ ਉੱਥੇ।
ਹੂੰ
ਫਿਰ ਮੈਂ ਜਦ ਉਤਰੀ ਮੋਟਰਸਾਈਕਲ ਤੋਂ ਤਾਂ ਮੈਂ ਕਿਹਾ ਪੰਮਿਆ ਵੀ ਆਹ ਖੂਨ ਕਿੱਥੋਂ ਆ ਗਿਆ?
ਹੂੰ
ਮੈਂ ਕਿਹਾ ਮੇਰਾ ਪੁੱਤ ਹੈ ਨਹੀਂ ਗਾ।
ਹੂੰ
ਕਹਿੰਦਾ ਹੈਗਾ ਹੈਗਾ ਮਾਤਾ, ਹੈਗਾ ਆ।
ਹੂੰ
ਤਾਂ ਜਦ ਫਿਰ ਮੈਂ ਕਿਹਾ ਹੈਗਾ ਕਿੱਥੇ ਕਾਲਾ?
ਹੂੰ।
ਕਹਿੰਦਾ ਉਹ ਪਿਆ, ਕਹਿੰਦਾ ਆ ਜਿੱਦਾਂ ਗਲੀ ਆ ਆਹ ਮੋਹਰੇ, ਕਹਿੰਦਾ ਉਹ ਪਿਆ ਆ।
ਅੱਛਾ। ਹੂੰ
ਮੈਂ ਕਿਹਾ ਮੈਨੂੰ ਤਾਂ ਦੀਂਹਦਾ ਨਹੀਂ। ਫਿਰ ਉਹਨੇ ਮੈਨੂੰ ਇੱਦਾਂ ਫੜ ਕੇ ਕਲਾਵੇ ਨਾ, ਕਹਿੰਦਾ ਉਹ ਦੇ ਪਿਆ ਮਾਤਾ, ਜਿੱਥੇ ਕਹਿੰਦਾ ਝੋਨਾ ਫੁੱਟਿਆ ਆ।
ਤਾਂ ਮੈਂ ਕਿਹਾ ਚੱਲ ਫਿਰ। ਦੋਏ ਸੀਗੇ ਅਸੀਂ ਉੱਥੇ, ਕੋਈ ਨਹੀਂ ਸੀਗਾ ਉਸ ਵੇਲੇ।
ਕੋਈ ਸਰਪੰਚ ਨਹੀਂ ਉਤਰਿਆ ਨਾਲ?
ਨਹੀਂ, ਕੋਈ ਬਾਅਦ 'ਚੋਂ ਗਏ ਆ।
ਅੱਛਾ।
ਤਾਂ ਮੈਂ ਕਿਹਾ ਪੰਮੇ ਚੱਲ ਦੇਖੀਏ ਮੇਰਾ ਪੁੱਤ ਹੈਗਾ ਕਿ ਨਹੀਂ। ਤਾਂ ਉਹ ਝੋਨੇ 'ਚ ਵੜ ਗਿਆ, ਮੈਂ ਵੀ ਮਗਰੇ ਵੜ ਗਈ ਝੋਨੇ 'ਚ।
ਹੂੰ
ਕੱਪੜੇ ਲਿਬੜ ਗਏ ਮੇਰੇ ਵੀ, ਕੱਪੜੇ ਸਾਰੇ ਲਿਬੜ ਗਏ ਗਾਰੇ ਦੇ ਨਾਲ।
ਹੂੰ
ਤਾਂ ਮੈਂ ਜਾ ਕੇ ਦੇਖਿਆ ਤਾਂ ਇੱਦਾਂ ਸਿੱਧਾ ਸਪਾਲ ਪਿਆ ਸੀਗਾ ਮੇਰਾ ਪੁੱਤ ਸਿੱਧਾ ਹੈ।
ਹੂੰ। ਸੱਟਾਂ ਕਿੱਥੇ ਸੀਗੀਆਂ? ਸੱਟਾਂ ਕਿੱਥੇ ਸੀਗੀਆਂ?
ਸੱਟਾਂ ਆਹ ਸਿਰ 'ਚ ਤਾਂ ਮੈਂ ਇੱਥੇ ਦੇਖਿਆ, ਸਿਰ ਵਿੱਚ ਐਡੇ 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 ਘੱਗ ਖੁੱਲ੍ਹੇ ਹੋਏ ਸੀਗੇ ਮੇਰੇ ਪੁੱਤ ਦੇ।
ਓਏ ਹੋਏ ਹੋਏ, ਬੜੀ ਬੇਰਹਿਮੀ ਨਾਲ ਮਾਰਿਆ, ਮਤਲਬ ਹੈ ਬੇਰਹਿਮੀ ਨਾਲ ਮਾਰਿਆ। ਕਿਸੇ ਨਾਲ ਕੋਈ ਰੰਜਿਸ਼ ਸੀਗੀ ਜੀ?
ਹਾਏ
ਹੈ ਕੋਈ ਲੈਣ ਦੇਣ ਸੀ, ਕੋਈ ਰੰਜਿਸ਼ ਸੀ?
ਨਹੀਂ ਨਹੀਂ ਨਹੀਂ, ਕੋਈ ਵੀ ਨਹੀਂ ਸੀ ਗੱਲਬਾਤ।
ਤੇ ਮਾਰਿਆ ਕਿਹਨਾਂ ਨੇ ਜੀ, ਪਤਾ ਲੱਗਿਆ?
ਦੱਸਦੇ ਆ ਹੁਣ। ਫਿਰ ਉਹ ਜੀ ਮੁੰਡਾ, ਫਿਰ ਮੈਂ ਇੱਦਾਂ ਉਹਦੇ ਪੇਟ ਪਰ ਹੱਥ ਫੇਰਿਆ, ਮੈਂ ਕਿਹਾ ਹੈਗਾ ਆ।
ਚੈੱਕ ਮਾਂ ਤਾਂ ਚੈੱਕ ਤਾਂ ਕਰਦੀ ਆ ਇੱਕ ਵਾਰੀ।
ਹਾਂ, ਮੈਂ ਬਾਹਾਂ 'ਤੇ ਹੱਥਾਂ 'ਤੇ ਇੱਦਾਂ ਉਹਨੂੰ ਸਾਰੇ ਇੱਦਾਂ ਫੇਰਿਆ, ਉਹ ਸਾਹ ਸਾਹ ਤਾਂ ਹੈ ਨਾ ਸੀ।
ਖਤਮ ਸੀ।
ਮੈਂ ਕਿਹਾ ਹੈ ਨਹੀਂ ਆ ਪੰਮਿਆ ਵੀ ਹੈ ਨਹੀਂ ਵੀ, ਚੱਲ ਚੱਕ ਇਹਨੂੰ ਚੱਲੀਏ। ਮੇਰੇ ਤੋਂ ਕਿੱਥੋਂ ਚੱਕ ਹੋ ਜਾਣਾ ਸੀਗਾ। ਮੈਂ ਕਿਹਾ ਉਹਨੇ ਗਲ ਵੱਲੋਂ ਹੱਥ ਪਾ ਲਿਆ, ਮੈਂ ਲੱਤ ਵੱਲੋਂ ਪਾ ਲਿਆ ਹੱਥ ਜਿੱਦਾਂ। ਮੈਂ ਕਿਹਾ ਚੱਲ ਜਿੱਥੇ ਹੈਂ
ਤਾਂ ਬਹੁਤ ਔਖੀ ਘੜੀ ਸੀ, ਔਖੀ ਘੜੀ ਸੀ।
ਔਖੀ ਸੀ।
ਤੇ ਕਮਾਲ ਲਈ ਤਾਂ ਬਹੁਤ ਔਖੀ ਘੜੀ, ਜਿਹਨੇ ਜਨਮ ਦਿੱਤਾ ਉਹ ਇਦਾਂ।
ਉਹ ਮੈਂ ਫੇਰ ਵੀ ਹਿਆਂ ਦੇ ਨਾਲ ਪੁੱਤ, ਮੈਂ ਕਿਹਾ ਮੇਰੇ ਪੁੱਤ ਨੂੰ ਬਾਹਰ ਨੂੰ ਲੈ ਚੱਲੋ, ਫਿਰ ਆਰਾਮ ਹੀ ਆ ਜਾਵੇ। ਮੈਂ ਜੀ ਇੱਦਾਂ ਹੱਥ ਪਾਇਆ,
ਇੱਕ ਉਮੀਦ ਹੁੰਦੀ ਹੈ ਕਿ ਸ਼ਾਇਦ ਸਾਹ ਹੋਣ।
ਮੈਂ ਹੱਥ ਪਾਇਆ, ਮੇਰੇ ਹੱਥ ਗੜਾਸਾ ਆ ਗਿਆ ਐਡਾ ਬੜਾ, ਦੰਦਿਆਂ ਵਾਲਾ ਗੜਾਸਾ ਪੈਰਾਂ 'ਚੋਂ।
ਉਹ ਤੇਰੀ ਪੈਰਾਂ 'ਚ।
ਆਹ ਲੱਤ, ਮੈਂ ਲੱਤ ਨੂੰ ਹੱਥ ਪਾਇਆ, ਮੈਂ ਕਿਹਾ ਚੱਕੀਏ ਬਾਹਰ ਨੂੰ ਖਿੱਚ ਲੈ ਚੱਲੀਏ ਇਹਨੂੰ।
ਅੱਛਾ।
ਤਾਂ ਆ ਗਿਆ ਮੇਰੇ ਹੱਥ ਉਹ ਗੜਾਸਾ। ਮੈਂ ਕਿਹਾ ਪੰਮੇ ਆ ਤਾਂ ਮੇਰੇ ਹੱਥ 'ਚ ਗੜਾਸਾ ਆ ਗਿਆ ਤੇ ਕਿੱਡਾ ਬੜਾ ਦੰਦਿਆਂ ਵਾਲਾ।
ਹੂੰ
ਕਹਿੰਦਾ ਮਾਤਾ ਇਹਨੂੰ ਇੱਥੇ ਰਹਿਣ ਦੇ।
ਹੂੰ।
ਉਹ ਮੈਂ ਥੱਲੇ ਰੱਖਤਾ। ਜਨ ਹੋਰ ਪਿੰਡ ਦੇ ਮੁੰਡੇ ਆ ਗਏ, ਫਿਰ ਉਹਨੀ ਨਾਲ ਚੁਕਾ ਕੇ, ਮੈਂ ਨਹੀਂ ਚੱਕਿਆ, ਫਿਰ ਉਹਨੀ ਚੁਕਾ ਕੇ ਨਾਲ ਤਾਂ ਫਿਰ ਉਹ ਬਾਹਰ ਨੂੰ ਲੈ ਐਂਬੂਲੈਂਸ ਜਾਨੂੰ ਆ ਗਈ ਆ। ਐਂਬੂਲੈਂਸ 'ਚ ਪਾ ਕੇ ਤਾਂ ਨਾਲੇ ਮੈਨੂੰ ਬਿਠਾ ਦਿੱਤਾ ਉਹਨੇ। ਤਾਂ ਫਿਰ ਹਾਂ ਉੱਥੇ ਲੈ ਗਏ।
ਸਿਵਲ ਹਸਪਤਾਲ ਲੈ ਕੇ।
ਉੱਥੇ ਵੀ ਉਹਨੇ ਚੈੱਕ ਚੁੱਕ ਕੀਤਾ। ਮੈਂ ਕਿਹਾ ਨਾ ਚੈੱਕ ਕਰੋ ਵੀ ਹੈ ਨਹੀਂ ਗਾ। ਡਾਕਟਰ ਨੂੰ ਮੈਂ ਕਿਹਾ, ਮੈਡਮਾਂ ਜਿਹੀਆਂ ਜਿਹੜੀਆਂ ਹੁੰਦੀਆਂ, ਮੈਂ ਕਿਹਾ ਹੈ ਨਹੀਂ। ਕਹਿੰਦੇ ਅਸੀਂ ਤਾਂ ਮਾਤਾ ਕਰਨੀ ਆ ਚੈੱਕ ਕਰਨਾ ਹੀ ਆ।
ਫਿਰ ਤੁਹਾਡੇ ਉਦੋਂ ਮਨ ਦੀ ਕੀ ਸਥਿਤੀ ਸੀ?
ਹੈਂ।
ਮਾਂ ਲਈ ਤਾਂ ਇੱਕ ਬਹੁਤ ਔਖੀ ਘੜੀ ਹੈ।
ਮਾਂ ਲਈ ਤਾਂ ਬਸ ਇਹੀ ਕੁਛ ਸੀਗਾ। ਮੈਂ ਕਿਹਾ ਹੈ ਹੀ ਨਹੀਂ ਮੇਰਾ ਪੁੱਤ। ਮੈਂ ਤਾਂ ਰੋਂਦੀ ਪਿੱਟਦੀ ਸੀਗੀ, ਹੈ ਨਹੀਂ ਮੇਰਾ। ਮੈਂ ਕਿਹਾ ਪੁੱਤ ਹੈ ਨਹੀਂ ਗਾ।
ਤੁਹਾਡੇ ਪਤੀ ਪਹਿਲਾਂ ਹੀ ਨਹੀਂ,
ਪਤੀ ਬਹੁਤ ਚਿਰ ਦੇ ਮਰੇ ਉਹ।
ਆਪ ਪਾਲੇ ਇਹਨਾਂ ਨੇ,
ਹਾਂ, ਰੁੜਦਾ ਸੀਗਾ ਇਹ ਮੇਰਾ ਪੁੱਤ ਜਦ ਮੇਰਾ ਘਰ ਵਾਲਾ ਮੁੱਕ ਗਿਆ।
ਕਿੰਨੀ ਮਿਹਨਤ ਨਾਲ ਪਾਲਦੀ ਮਾਂ।
ਕਿੱਦਾਂ ਮੈਂ ਬਹੁਤ ਔਖੇ ਪਾਲੇ ਸੀਗੇ ਪੁੱਤ ਮੇਰਿਆ। ਉਹ ਮੈਨੂੰ ਆ ਨਹੀਂ ਸੀ ਪਤਾ ਹੈਗਾ।
ਨਹੀਂ ਤੇ ਹੁਣ
ਫੇਰ ਮੈਂ ਉਹਨੂੰ ਪੁੱਛਿਆ ਪੰਮੇ ਨੂੰ, ਮੈਂ ਕਿਹਾ ਪੰਮਿਆ ਕਿੱਦਾਂ ਕਿੱਦਾਂ ਹੋਈ ਆ? ਕਹਿੰਦਾ ਉਹ ਕਹਿੰਦਾ ਮਾਰ ਕੇ ਆਂਟੀ ਵੀ 6 ਬੰਦੇ ਸੀਗੇ, ਕਹਿੰਦਾ ਮਾਰ ਕੇ ਉਹ ਚਲੇ ਗਏ।
ਐਡੀ ਦੁਸ਼ਮਣੀ ਕੀ ਕਿਸੇ 6 ਬੰਦਿਆਂ ਨਾਲ?
ਕਹਿੰਦਾ ਮੈਂ ਤਾਂ ਕਿਹਾ ਵੀ ਕਾਲਾ ਨੱਠ ਗਿਆ ਹੋਣਾ ਕਿਤੇ, ਕਹਿੰਦਾ ਇਹ ਤਾਂ ਖੇਤ 'ਚ ਪਿਆ ਆ।
ਹੂੰ।
ਹਾਂ ਬਸ ਉਹ
ਨਹੀਂ ਕੀ ਉਹਨਾਂ ਦਾ ਪਤਾ ਲੱਗਾ ਕੌਣ ਹੈ ਜੀ?
ਉਹ ਮੁੰਡੇ ਨੇ ਦੱਸਿਆ, ਕਹਿੰਦਾ ਇੱਕ ਮੁੰਡੇ ਦਾ ਮੈਂ ਜਾਣੀ ਸ਼ਕਲ ਪਛਾਣਦਾ ਆ।
ਕਾਲਾ ਪੰਮਾ ਕਹਿੰਦਾ।
ਪੰਮਾ ਕਹਿੰਦਾ ਇੱਕ ਮੁੰਡੇ ਦੀ ਕਹਿੰਦਾ ਸ਼ਕਲ ਪਛਾਣ।
ਤੇ ਘਰੋਂ ਕੌਣ ਲੈ ਕੇ ਗਿਆ ਜੀ ਤੁਹਾਡੇ ਕਾਲੇ ਨੂੰ?
ਘਰੋਂ ਤਾਂ ਆਪੇ ਗਿਆ 6:30 ਵਜੇ ਘਰੋਂ ਆਪੇ 6:30 ਵਜੇ।
ਅੱਛਾ, ਆਪ ਹੀ ਗਿਆ। ਫੋਨ ਸੀ ਉਹਦੇ ਕੋਲ ਕੋਈ?
ਹੈਂ,
ਹਾਂਜੀ, ਫੋਨ ਹੈਗਾ ਸੀ।
ਫੋਨ ਤੇ ਕਿਸੇ ਦੀ ਕਾਲ ਆਈ ਹੋਵੇ?
ਫੋਨ ਹੈਗਾ, ਫੋਨ ਆਇਆ ਉਹਨੂੰ ਇੱਥੇ ਪਹਿਲਾਂ ਅੰਦਰ ਫੋਨ ਆਇਆ, ਫੋਨ ਸੁਣਿਆ ਉਹਨੇ, ਫੋਨ ਸੁਣ ਕੇ ਤਾਂ ਫਿਰ ਉਹਨੇ ਚਾਹ ਪੀਤੀ ਆ, ਗਰਮ ਕਰਕੇ ਚਾਹ ਪੀ ਕੇ ਇੱਥੇ ਖੜ੍ਹ ਕੇ ਫਿਰ ਉਹ ਚਾਹ ਪੀ ਕੇ ਤਾਂ ਚਲੇ ਗਏ। ਮੈਂ ਕਿਹਾ ਵੀ ਚੱਲ ਅੱਗੇ ਵੀ ਜਾਂਦਾ ਹੀ ਆ ਘੁੰਮਣ ਫਿਰਨ, ਵੀ ਹੁਣ ਵੀ ਇਹ ਗਿਆ।
ਹੁਣ ਮਾਂ ਨੂੰ ਥੋੜ੍ਹੇ ਆਸ ਹੋਣੀ ਹੈ ਕਿ ਬਾਅਦ ਚ ਆਹ ਕੁਛ ਹੋ ਜਾਣਾ,
ਹਾਂ, ਮੈਂ ਕਿਹਾ ਚੱਲ ਬਾਹਰ ਗਿਆ ਘੁੰਮਣ ਫਿਰਨ। ਤਾਂ ਮੈਂ ਨਾ ਉਹਨੂੰ ਬੁਲਾਇਆ ਨਾ ਉਹਨੇ ਮੈਨੂੰ ਬੁਲਾਇਆ। ਜੇ ਮੈਨੂੰ ਪਤਾ ਹੁੰਦਾ ਮੈਂ ਉਹਨੂੰ ਰੋਕ ਲੈਂਦੀ ਪੁੱਤ।
ਰੋਕ ਲੈਂਦੀ ਜੋ ਵੀ ਹੈ। ਤੇ ਹੁਣ ਪੁਲਿਸ ਕਾਰਵਾਈ ਕੀ ਹੋਈ ਹੈ ਜੀ?
ਫੇਰ ਬਸ ਐਂਬੂਲੈਂਸ 'ਚ ਪਾ ਲਿਆ। ਐਂਬੂਲੈਂਸ 'ਚ ਪਾ ਕੇ ਮੈਨੂੰ ਵੀ ਉਹ ਲੈ ਗਿਆ। ਇੱਦਾਂ ਉਹਨੇ ਮੁੰਡੇ ਨੇ ਕਿਹਾ, ਪੰਮੇ ਨੇ, ਕਹਿੰਦਾ ਵੀ ਬਾਹਰ ਦੇ ਬੰਦੇ ਸੀਗੇ ਆਂਟੀ, ਕਹਿੰਦਾ ਮਾਰ ਕੇ ਇਹਨੂੰ ਚਲੇ ਗਏ।
ਤੇ ਫਿਰ ਉਹਨੂੰ ਪੁੱਛਿਆ, ਤੂੰ ਰੋਕਿਆ ਨਹੀਂ? ਤੂੰ ਉਦੋਂ ਰੌਲਾ ਪਾ ਦਿੰਦਾ ਪਿੰਡ 'ਚ ਲੋਕਾਂ ਨੂੰ ਇਕੱਠੇ।
ਉਹ ਤਾਂ ਆਪ ਨੱਠ ਲਿਆ ਵਿਚਾਰਾ, ਉਹਨੂੰ ਵੀ ਮਾਰਨ ਲੱਗੇ ਸੀਗੇ।
ਫਿਰ ਕੋਈ ਰੰਜਿਸ਼ ਸੀ, ਕੋਈ ਲੁੱਟਣ ਆਏ ਸੀ, ਕੀ ਸੀ?
ਪਤਾ ਨਹੀਂ, ਪਤਾ ਨਹੀਂ, ਇੱਦਾਂ ਨਹੀਂ ਪੁੱਤ ਪਤਾ ਕੋਈ ਵੀ।
ਨਹੀਂ, ਉਸੇ ਵੇਲੇ ਰੌਲਾ ਪਾਉਂਦਾ ਨਾ ਪਿੰਡ 'ਚ, ਲੋਕ ਇਕੱਠੇ ਕਰਦਾ।
ਰੌਲਾ ਫੋਨ ਹੀ ਕਰਨਾ ਸੀਗਾ ਉਹਨੇ,
ਲੱਗੇ ਹੈ ਜੀ ਮੋਟਰ, ਕਿਹੜਾ ਦੂਰ ਆ, ਕੋਈ ਖਾਸ ਦੂਰ
ਹਾਂ,
ਲੱਗ ਗਈ ਆ ਮੋਟਰ।
ਨਹੀਂ ਹੈ, ਮੋਟਰ ਵੀ ਲੱਗ ਗਈ ਹੈ।
ਮੋਟਰ ਲੱਗ ਗਿਆ, ਰੌਲਾ ਪਾਉਂਦਾ, ਕਿਸੇ ਨੂੰ ਸੱਦਦਾ, ਕੋਈ ਮਦਦ ਕਰਦਾ।
ਉਹ ਆਪ ਤਾਂ ਭੱਜ ਗਿਆ।
ਉਹਨੇ ਫੋਨ ਹੀ ਕਰਨਾ ਸੀਗਾ, ਫੋਨ ਉਹਦਾ ਚੱਕ ਲਿਆ ਉਹਨੇ, ਉਹ ਮੁੰਡੇ ਲੈ ਗਏ।
ਫੋਨ ਹੀ ਨਹੀਂ ਲੱਭਿਆ ਹਜੇ ਤੱਕ ਵੀ ਨਹੀਂ ਭਾਜੀ ਲੱਭਿਆ ਫੋਨ
ਕਾਲੇ ਦਾ ਵੀ ਲੈ ਗਏ ਮੇਰੇ ਦਾ
ਨਾ ਕਾਲੇ ਦਾ ਨਾ ਪੰਮੇ ਦਾ, ਉਹਨਾਂ ਦਾ ਫੋਨ ਨਹੀਂ ਲੱਭਿਆ।
ਕਿਸੇ ਦਾ ਹੀ ਨਹੀਂ ਫੋਨ ਲੱਭਿਆ ਉੱਥੋਂ।
ਉਹ ਤਾਂ
ਫੋਨ, ਦੋਨਾਂ ਦੇ ਨਹੀਂ
ਹੋਰ ਦੱਸੋ,
ਕਹਿੰਦੇ ਪੁਲਿਸ ਕੋ ਹੈ ਜੀ,
ਫਿਰ ਕੋਈ ਰੰਜਿਸ਼ ਦਾ
ਲੱਭੇ ਹੈਗੇ।
ਕਹਿੰਦਾ ਪੰਮੇ ਦਾ ਪੁਲਿਸ ਕੋ ਹੈ।
ਮਾਮਲਾ ਲੱਗਦਾ।
ਰੱਬ ਜਾਣੇ ਜੀ, ਹੁਣ ਅਸੀਂ ਤਾਂ ਰਿਸ਼ਤੇਦਾਰ ਆਏ ਹਾਂ, ਰਾਤੇ ਦੇ ਬੈਠੇ ਹਾਂ।
ਜਿਵੇਂ ਹੁਣ ਇਹ ਦੱਸਦੇ ਆ ਕਿ ਬੇਰਹਿਮੀ ਨਾਲ,
ਬੇਰਹਿਮੀ ਨਾਲੇ ਕੀਤਾ।
ਬਹੁਤ ਬਹੁਤ ਸਿਰ 'ਚ ਬਹੁਤ ਟੱਕ
ਹਾਂਜੀ,
ਬਹੁਤ
ਮਾਰਿਆ।
ਆਹ ਚੱਕਰ ਹੈ ਜੀ ਬਸ।
ਖੌਫਨਾਕ ਤਰੀਕੇ ਨਾਲ ਕਹਿੰਦੇ।
ਖੌਫਨਾਕ ਆਹ ਜਿਹੜੀ ਚੀਜ਼ ਹੈ ਨਾ ਆਹ ਵਾਲੀ, ਇਹ ਪੂਰੀ ਖੋਲੀ ਹੋਈ ਆ, ਮੰਨ ਲਓ ਤੁਸੀਂ।
ਮਤਲਬ ਆਪਣੇ ਵੱਲੋਂ ਕਸਰ ਨਹੀਂ ਛੱਡੀ।
ਕੋਈ ਨਹੀਂ ਜੀ, ਬਹੁਤ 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 ਬੁਰੀ ਹਾਲਤ ਨਾਲ
ਉਹਨੇ ਛੱਡੀ ਨਹੀਂ ਜੀ, ਉੱਠ ਕੇ ਭੱਜਿਆ ਵੀ, ਪਹਿਲਾਂ ਮਾਰਿਆ ਭੱਜ ਗਿਆ, ਦੁਬਾਰਾ ਫਿਰ ਉਹ ਝੋਨੇ ਜਾ ਕੇ ਫਸ ਗਿਆ, ਫਿਰ ਜਾ ਕੇ ਉੱਪਰ ਫੇਰ ਅਟੈਕ ਕਰਤਾ ਉਹਨੇ।
ਮਤਲਬ ਆਪਾਂ ਇਹ ਨਾ ਸਮਝੀਏ ਕਿ ਵੀ ਲੜਾਈ ਝਗੜਾ ਹੋ ਗਿਆ ਤਾਂ ਹੋ ਗਿਆ, ਉਹਨਾਂ ਦਾ ਪੂਰਾ ਪਲਾਨ ਮਾਰਨ ਦਾ ਹੀ ਸੀ।
ਨਾ ਨਾ, ਪੂਰਾ ਪਲਾਨ ਪੂਰਾ ਜੀ।
ਕੋਈ ਪਤਾ ਨਹੀਂ ਸੀ ਸਾਨੂੰ ਤਾਂ ਲੜਾਈ ਝਗੜੇ ਦਾ ਕੋਈ
ਠੀਕ ਹੈ ਜੀ। ਹਾਂ ਆ
ਪਰ ਹੁਣ ਆ ਮਾਂ ਜਿਹਦੀ ਕਿਸਮਤ ਉੱਜੜ ਗਈ, ਉਹ ਕੀ ਕਰੂ?
ਪਤਾ ਨਹੀਂ ਸੀਗਾ।
ਬਹੁਤ ਦੁੱਖਾਂ ਦਰਮਾਂ ਨਾਲ ਪਾਲੇ ਤੇ ਜੀ, ਬੜੇ ਦੁੱਖਾਂ ਨਾਲ ਪਾਲੇ, ਏਡੇ ਛੋਟੇ ਸੀਗੇ ਜਦ ਇਹ।
ਉਹਦਾ ਇਹਨਾਂ ਦਾ ਢਿੱਡ ਦਵਾਈਆਂ ਦੇ ਰਿਹਾ, ਹੁਣ ਕੀ ਕਰਨਾ, ਦੁੱਖਾਂ ਨਾਲ ਪਾਲਿਆ।
ਉਹ ਅੱਖਾਂ ਦੇਖੋ ਸੁੱਜ ਕਿਵੇਂ ਰੋ ਰੋ ਕੇ ਸੁੱਜ ਗਈਆਂ।
ਠੀਕ ਹੈ, ਨਿੱਕੇ ਨਿੱਕੇ ਸੀਗੇ ਜਦੋਂ ਇਹਨਾਂ ਨੂੰ ਪਾਲਿਆ ਇਹਨਾਂ ਨੇ।
ਰਾਤ ਹੀ ਇਹ ਵਿਚਾਰੇ ਨਾ ਖਾਧਾ ਪੀਤਾ ਕੁਛ ਨਾ ਵਾਸਤਾ।
ਉਹ ਸੁੱਜਦਾ ਕਿੱਥੇ ਮਾਂ ਨੂੰ ਜੀ।
ਨਾ
ਮੁੱਕ ਗਿਆ ਸੀਗਾ। ਆਪ ਕੰਮ ਕਰ ਕਰਕੇ ਇਹਨਾਂ ਨੂੰ ਮੈਂ ਪਾਲਿਆ, ਜੱਟਾਂ ਦੇ ਦਿਹਾੜੀਆਂ ਕਰ ਕਰਕੇ, ਬਸ ਸਾਰਾ ਕੰਮ ਕਰ ਕਰਕੇ।
ਤੁਹਾਡਾ ਦਿਓਰ ਸੀ ਜੀ ਕੋਈ?
ਹਾਂਜੀ।
ਭੈਣ ਜੀ, ਰੰਜਿਸ਼ ਕਿਸੇ ਨਾਲ ਹੋਵੇ,
ਕਿਸੇ ਨਾਲ ਕੋਈ ਰੰਜਿਸ਼ ਨਹੀਂ ਸੀ।
ਕੋਈ ਧਮਕੀ ਭਰਿਆ ਫੋਨ ਆਇਆ ਹੋਵੇ ਜਾਂ ਕੁਛ?
ਨਹੀਂ, ਕੁਛ ਨਹੀਂ ਏਦਾਂ ਦਾ ਸੀਗਾ, ਨਹੀਂ।
ਫਿਰ ਹੁਣ ਜਿਹੜਾ ਤੁਹਾਡਾ ਵੱਡਾ ਪੁੱਤ ਬਾਹਰ, ਉਹਨੂੰ ਦੱਸ ਦਿੱਤਾ?
ਕੱਲ੍ਹ ਨੂੰ ਆ ਰਿਹਾ ਜੀ ਉਹ ਵੀ, ਅੱਜ ਚੜ੍ਹ
ਦੱਸ ਦਿੱਤਾ ਪੁੱਤ।
ਅੱਛਾ, ਉਹ ਵੀ ਕਿਹੜੀ ਕੰਟਰੀ ਹੈ ਜੀ?
ਜਾਣਾ ਉਹਨੇ। ਕਤਰ ਹੈ ਜੀ।
ਉਹਦੇ ਲਈ ਬੜਾ ਔਖਾ ਦੇਖੋ,
ਔਖਾ ਹੈ ਜੀ, ਹਾਂਜੀ, ਜ਼ਿਆਦਾ ਔਖਾ ਹੈ।
ਬੜੀ ਮੁਸ਼ਕਿਲ ਨਾਲ ਬੰਦੇ ਜਾਂਦੇ ਆ, ਫਿਰ ਇੱਦਾਂ ਜਦੋਂ ਪਿੱਛੇ ਹਾਲਾਤ ਬਣ ਜਾਂਦੇ ਆ, ਉਹਦੇ ਮਨ 'ਚ ਜਿਹੜਾ ਤੂਫਾਨ ਚੱਲਦਾ ਹੋਣਾ ਅਲੱਗ ਆ,
ਹਾਂਜੀ, ਹੋਰ ਜੀ, ਉਹ ਅਲੱਗ ਹੈ ਉਹ ਤਾਂ ਜੀ,
ਘਰ ਜਿਹੜਾ ਉੱਜੜ ਗਿਆ ਅਲੱਗ।
ਉਹਦਾ ਵੱਖਰਾ ਹੈ। ਆ ਮਾਤਾ ਦੇਖੋ ਕਿੱਦਾਂ ਬੈਠੇ ਹੋਏ, ਉਹ ਭੈਣ ਜੀ ਕਿੱਦਾਂ ਬੈਠੇ, ਉਹ ਦੇਖੋ ਭੈਣ ਜੀ ਕਿੱਦਾਂ ਬੈਠੇ।
ਉਹ ਮੈਂ ਉਹ ਹਾਲਾਤ ਸਮਝ ਸਕਦਾ। ਹੁਣ ਬੋਲਦੇ ਨਹੀਂ, ਪਰ ਜਦੋਂ ਅਸੀਂ ਚਲੇ ਜਾਣਾ, ਆਹ ਘਰ ਖਾਣ ਨੂੰ ਆਉਣਾ,
ਫਿਰ ਖਾਣਾ ਹੀ ਨੂੰ ਆਉਣਾ ਜੀ, ਹਾਂਜੀ, ਪੱਕਾ ਹੈ ਤਾਂ।
ਕੱਲੇ ਕੱਲੇ ਕੋਨੇ 'ਚ ਖੜਿਆ ਨਜ਼ਰ ਆਉਣਾ ਉਹ।
ਹਾਂਜੀ ਹਾਂਜੀ ਹਾਂਜੀ।
ਉਹ ਵੱਢ ਕੇ ਨਾ ਸਿੱਟ ਕੇ ਜਾਂਦੇ, ਉੱਦਾਂ ਮਾਰ ਕੁੱਟ ਜਾਂਦੇ। ਮੈਂ ਚੱਕ ਕੇ ਲੈ ਜਾਂਦੀ, ਮੈਂ ਇਲਾਜ ਕਰਾ ਲੈਂਦੀ ਉਹਦਾ। ਏਦਾਂ ਵੱਢ ਕੇ ਨਾ ਸਿੱਟ ਕੇ ਜਾਂਦੇ, ਮਾਰਦੇ ਨਾ ਮੇਰੇ ਪੁੱਤ ਨੂੰ।
ਸੱਟ ਲਾ ਜਾਂਦੇ, ਇਲਾਜ ਕਰਾ ਲੈਂਦੇ ਉਹਦਾ।
ਉਹ ਲੱਤ ਬਾਂਹ ਵੱਢ ਜਾਂਦੇ,
ਆ
ਭੈਣ ਜੀ, ਤੁਹਾਡੇ ਨਾਲ ਕੋਈ ਗੱਲ ਹੋਈ ਹੋਵੇ?
ਲੱਤ ਬਾਂਹ ਵੱਢ।
ਮੇਰੇ ਨਾਲ ਕੋਈ ਗੱਲ ਨਹੀਂ ਹੋਈ ਭਾਜੀ, ਮੈਨੂੰ ਤਾਂ 10:30 ਵਜੇ ਰਾਤੀ ਪਤਾ ਲੱਗਿਆ ਬਸ।
ਇਹ ਤਾਂ ਬਾਅਦ ਚੋਂ ਆਈ ਵਿਚਾਰੀ ਧੀ ਮੇਰੀ।
ਤੁਸੀਂ
ਤਾਈ ਦੇ ਦੁੱਖ ਬਹੁਤ ਦੇਖੇ ਉਹਨਾਂ ਦੇ, ਬਹੁਤ ਦੇਖੇ ਆ। ਇਹ ਤਾਂ ਮੈਂ ਆਪਣੇ ਪੁੱਤਾਂ ਨਾਲ ਵੀ ਯਾਦ ਕੀਤਾ ਇਹਨੂੰ। ਉਹਨਾਂ ਦੇ ਤਾਏ ਨੇ ਬਥੇਰਾ ਕੀਤਾ, ਮੈਨੂੰ ਨਹੀਂ ਸੀ ਪਤਾ ਵੀ ਤੂੰ ਅੱਖਾਂ ਦੇਣਾ ਕਾਲੇ ਨੇ ਇੱਥੇ ਖਾ ਕੇ।
ਦੇਖੋ, 100 ਚਾਅ ਹੁੰਦੇ ਵਿਆਹ ਕਰਾਂਗੇ, ਪਰ ਐਦਾਂ ਘਰ
ਹਾਂ, ਇੱਦਾਂ ਉੱਜੜ ਗਿਆ, ਕੀ ਕਰਨਾ।
ਹੁਣ ਉਡੀਕ ਕਰਦੇ ਕਦੋਂ ਲਾਸ਼ ਆਊਗੀ,
ਹਾਂਜੀ, ਹੁਣ ਕੱਲ੍ਹ ਨੂੰ ਆਉਂਗੇ, ਉਹਦਾ ਪੋਸਟਮਾਰਟਮ ਹੋਊਗਾ, ਪਰਸੋਂ ਨੂੰ ਉਹਦਾ ਸੰਸਕਾਰ ਕਰਾਂਗੇ।
ਹੁਣ ਕਾਲੇ ਨੇ ਧੱਕਾ ਦੇ ਕੇ ਜਾਂਦਾ ਜਾਂਦਾ ਸਾਨੂੰ ਧੱਕਾ ਦੇ
ਕਿੰਨਾ ਦੁੱਖ।
ਸਾਰੀ ਕਹਾਣੀ ਬਦਲ ਜਾਂਦੀ, ਘਰ ਪੁੱਠਾ ਪੈ ਜਾਂਦਾ ਜੀ।
ਹਾਂ, ਪੁੱਠਾ ਪੈ ਗਿਆ ਜੀ, ਪੁੱਠਾ ਹੀ ਆ ਹੁਣ। ਹੋਰ ਦੱਸੋ ਕਿਆ ਕਰ ਸਕਦੇ ਹਾਂ ਹੁਣ।
ਮਾਂ ਦਾ ਜਿਹੜਾ ਢਿੱਡ ਆ, ਮਾਂ ਦਾ ਪੁੱਤ ਚਲੇ ਗਿਆ, ਐਡਾ ਬੜਾ ਜਵਾਨ, ਮਾਂ ਦਾ ਵੀ ਢਿੱਡ ਪੁੱਛਿਆ ਜਾਣੀ ਹੈ।
ਚਲੋ ਅਸੀਂ ਇੱਕ ਵਾਰੀ
ਕਿੱਦਾਂ ਜੀਊਂਗੀ ਮਾਂ ਸਾਰੀ ਉਮਰ ਖਰੇ ਕਿੰਨੀ ਕੁ ਉਹਦੀ ਹੈਗੀ ਆ।
ਦੇਖੋ, ਇੱਕ ਤਾਂ ਉਹ ਜਿਹੜੇ 35 36 ਸਾਲ ਪੁਰਾਣੇ ਉਹ ਯਾਦ ਆਣੇ, ਜਿਹੜਾ ਇਕੱਲਾ ਹਰ ਮੌਕੇ ਉਹ ਯਾਦ ਆਉਣਾ,
ਹਾਂ ਹਾਂ, ਕੱਲਾ ਪੁੱਤ
ਹਾਂਜੀ ਹਾਂਜੀ, ਭਾਈ ਨਿੱਕੇ ਨਿੱਕਿਆਂ ਨੂੰ ਇਹਨਾਂ ਨੇ ਪਾਲਿਆ ਆ, ਕਹਿੰਦੇ ਦੱਸਦੇ ਹੀ ਆ।
ਉਹ ਵੱਖਰਾ ਅਖੀਰਲੇ ਸਾਹਿਬ ਦਾ।
ਹੋਰ ਦੱਸੋ।
ਆ ਜਿਹੜਾ ਹੁਣ ਮੁੱਕਿਆ ਕਾਲਾ ਨਿੱਕਾ ਜਿਹਾ ਸੀ, ਰੁੜਦਾ ਸੀ ਜਿੱਦਣ ਇਹਦਾ ਪੇ ਮਰਿਆ, ਮਸੀਂ ਪਾਲੇ ਮਸੀਂ ਪਾਲੇ।
ਕੋਈ ਨਸ਼ਾ ਨੁਸ਼ਾ ਤਾਂ ਨਹੀਂ ਕਰਦੇ,
ਨਹੀਂ, ਸਾਡੇ ਸਾਹਮਣੇ ਤਾਂ ਕਦੇ ਕੀਤਾ ਨਹੀਂ ਭਾਜੀ, ਐਵੇਂ ਤੁਹਾਨੂੰ ਕਹਿ ਦਈਏ।
ਪਰ ਐਡੀ ਰੰਜਿਸ਼ ਕਿਸ ਨਾਲ ਕੀ ਹੋਗੀ ਕਿ ਅਗਲਾ ਮਾਰਨ ਤੱਕ।
ਕੀ ਕਹਿ ਸਕਦੇ ਹੁਣ ਜੀ, ਅੱਜ ਕੱਲ੍ਹ ਦਾ ਬਸ ਜਿਹਦੇ ਬਸ ਕੋਈ ਮਰ ਜਾਂਦੇ ਕਰਦੇ ਆ।
ਦੇਖੋ, ਇੰਨੀਆਂ ਦੁਸ਼ਮਣੀਆਂ ਵੱਧ ਗਈਆਂ, ਹੈਰਾਨੀ ਵਾਲੀ, ਲੋਕਾਂ ਦੇ ਅੰਦਰ ਨਫ਼ਰਤ, ਈਰਖਾ, ਜ਼ੁਲਮਪੁਣਾ, ਵਹਿਸ਼ੀਪੁਣਾ ਇੰਨਾ ਵੱਧ ਗਿਆ।
ਹਾਂਜੀ ਹਾਂ, ਜ਼ਿਆਦਾ ਜ਼ਿਆਦਾ ਜੀ ਜ਼ਿਆਦਾ। ਹਾਂਜੀ, ਜ਼ਿਆਦਾ ਸਰਕਾਰਾਂ ਨੇ ਸਾਰਾ ਦੂਆ ਭੱਠਾ ਬਿਠਾ ਲਿਆ ਹੋਇਆ ਜੀ।
ਦੇਖੋ, ਭਾਵੇਂ ਬਾਅਦ ਚ ਗੱਲ ਛੋਟੀ ਜਿਹੀ ਨਿਕਲੇ, ਇੱਕ ਮਾਂ ਦੀ ਤਾਂ ਕੁੱਖ ਉੱਜੜ ਗਈ,
ਹਾਂਜੀ ਹਾਂਜੀ ਹਾਂਜੀ,
ਉਹਨੂੰ ਪੁੱਤ ਤਾਂ ਨਹੀਂ ਕਦੀ ਵਾਪਸ ਮਿਲਣਾ।
ਕਦੇ ਵੀ ਨਹੀਂ, ਕਦੇ ਵੀ ਨਹੀਂ, ਰੋ ਕੇ ਵਿਚਾਰਿਆਂ ਨੇ ਇੱਦਾਂ ਹੀ ਕਰ ਲੈਣੀ ਹੁਣ ਬਸ।
ਉਹ ਜਿਹੜੀ ਹੁਣ ਫੋਟੋ ਲੱਗਣੀ ਘਰ ਦੇ ਅੰਦਰ, ਉਹ ਜਦ ਜਦ ਦੇਖੂਗੀ,
ਏਦਾਂ ਹੀ ਕਰ
ਜਾਂ ਦੇਖੂਗੇ ਰੋਣਾ ਹੀ ਆ, ਯਾਦ ਆਣਾ।
ਜਦ ਜਦ ਦੇਖੂਗੀ, ਉਹ ਤੜਪਣਾ ਨਿਕਲਣੀ।
ਰੋਂਦੀ ਦੀ ਲੰਘ ਜਾਣੀ ਹੈ।
ਚਲੋ ਆਪਾਂ ਇੱਕ ਵਾਰੀ ਪ੍ਰਸ਼ਾਸਨ ਨਾਲ ਵੀ ਗੱਲ ਕਰਦੇ ਵੀ ਉਹਨਾਂ ਦੀ ਤਫਤੀਸ਼ ਕਿੱਥੇ ਤੱਕ ਪਹੁੰਚੀ ਹੈ ਜੀ।
ਠੀਕ ਹੈ ਸਰ, thank you.
ਸਾਥੀਓ, ਤੁਹਾਨੂੰ ਰਾਮਰਾਏਪੁਰ ਤੋਂ ਤਸਵੀਰਾਂ ਦਿਖਾਈਆਂ ਸੀ ਕਿ ਜਿਹੜੀ ਬਜ਼ੁਰਗ ਮਾਂ ਆ, ਪੀੜਤ ਮਾਂ ਆ, ਉਹ ਬਹੁਤ ਗਹਿਰੇ ਸਦਮੇ ਵਿੱਚ ਸੀ। ਅਸੀਂ ਪੂਰੇ ਮਾਮਲੇ ਦੀ ਜਾਣਕਾਰੀ ਲੈਣ ਜਾੜਲਾ ਚੌਂਕੀ ਵਿਖੇ ਪਹੁੰਚੇ ਸੀ ਔਰ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਕਿ ਪੁਲਿਸ ਵੱਲੋਂ ਜਿਹੜੇ ਬੰਦੇ ਆ ਉਹ ਟਰੇਸ ਕਰ ਲਏ ਗਏ ਆ, ਬਾਏ ਨੇਮ ਪਰਚਾ ਦੇ ਦਿੱਤਾ ਗਿਆ। ਰੰਜਿਸ਼ਨ ਮਾਮਲਾ ਸੀ, ਕੋਈ ਪਹਿਲਾਂ ਆਪਸ 'ਚ ਲੜਾਈ ਝਗੜਾ ਚੱਲ ਰਿਹਾ ਸੀ ਔਰ ਹੁਣ ਪੁਲਿਸ ਵੱਲੋਂ ਜਿਹੜੀ ਰੇਡ ਕੀਤੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ ਤਾਂ ਜੋ ਜਿਹੜੇ ਕਲਪ੍ਰਿਟ ਨੇ, ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ। ਤਾਂ ਪੁਲਿਸ ਇਸ ਸਮੇਂ ਤਫਤੀਸ਼ ਵਿੱਚ ਜੁਟੀ ਹੋਈ ਹੈ ਔਰ ਪੁਲਿਸ ਵੱਲੋਂ ਇਹ ਆਸ਼ਵਾਸਨ ਦਿੱਤਾ ਜਾ ਰਿਹਾ ਕਿ ਬਹੁਤ ਜਲਦੀ ਜਿਹੜੇ ਦੋਸ਼ੀ ਆ, ਜਿਨ੍ਹਾਂ ਨੇ ਕਤਲ ਕੀਤਾ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰ ਦਿੱਤਾ ਜਾਵੇਗਾ। ਤਾਂ ਬਾਏ ਨੇਮ 5 ਵਿਅਕਤੀਆਂ ਤੇ ਜਿਹੜਾ ਪਰਚਾ ਦਰਜ ਹੋਇਆ ਔਰ ਰੰਜਿਸ਼ਨ ਮਾਮਲਾ ਇਹ ਦੱਸਿਆ ਜਾ ਰਿਹਾ। ਪੁਲਿਸ ਨਾਲ ਜਿੰਨੀ ਵੀ ਸਾਡੀ ਫੋਨ ਤੇ ਗੱਲਬਾਤ ਹੋਈ, ਕਿਉਂਕਿ ਅਸੀਂ ਇੱਥੇ ਪਹੁੰਚੇ ਸੀ ਵੀ ਚੌਂਕੀ ਇੰਚਾਰਜ ਸਾਹਿਬ ਨਾਲ ਗੱਲਬਾਤ ਹੋਵੇ, ਲੇਕਿਨ ਪਤਾ ਲੱਗਾ ਕਿ ਉਹ ਬਿਜ਼ੀ ਨੇ। ਪੁਲਿਸ ਵੱਲੋਂ ਰੇਡ ਕੀਤੀ ਜਾ ਰਹੀ ਹੈ ਕਿ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ।
ਉਮੀਦ ਕਰਦੇ ਹਾਂ ਕਿ ਜਿਹੜੀ ਪੀੜਤ ਬਜ਼ੁਰਗ ਮਾਂ ਆ, ਉਸ ਦੇ ਨਾਲ ਇਨਸਾਫ ਹੋਵੇਗਾ। ਪਰ ਸਵਾਲ ਉਹੀ ਨੇ ਕਿ ਅਮਨ ਕਾਨੂੰਨ ਦੀ ਸਥਿਤੀ ਇੰਨੀ ਕਿਉਂ ਵਿਗੜਦੀ ਜਾ ਰਹੀ ਹੈ? ਨੌਜਵਾਨਾਂ ਦੇ ਮਨਾਂ ਅੰਦਰ ਜਿਹੜਾ ਡਰ ਆ ਪ੍ਰਸ਼ਾਸਨ ਦਾ, ਸਰਕਾਰਾਂ ਦਾ, ਉਹ ਕਿਉਂ ਗਾਇਬ ਹੋ ਰਿਹਾ? ਔਰ ਜੇਕਰ ਇਹ ਡਰ ਇਸੇ ਤਰੀਕੇ ਜਿਹੜੇ ਮਾੜੇ ਅਨਸਰ ਆ, ਜਿਹੜੇ ਬਦਮਾਸ਼ੀ ਸੋਚ ਵਾਲੇ ਆ, ਜਿਹੜੇ ਗੁੰਡਾਗਰਦੀ ਸੋਚ ਵਾਲੇ ਆ, ਜੇ ਉਹਨਾਂ ਅੰਦਰ ਇਸੇ ਤਰੀਕੇ ਬੇਖੌਫੀ ਰਹੀ ਤਾਂ ਹੌਲੀ ਹੌਲੀ ਇੱਕ ਇੱਕ ਕਰਕੇ ਸਾਰੇ ਪੰਜਾਬ ਛੱਡ ਕੇ ਬਾਹਰ ਚੱਲ ਜਾਣਗੇ, ਕਿਉਂਕਿ ਅਮਨ ਕਾਨੂੰਨ ਦੀ ਸਥਿਤੀ ਜੇ ਇਸ ਤਰੀਕੇ ਡਗਮਗਾਉਂਦੀ ਰਹੀ, ਇਸ ਤਰੀਕੇ ਧੱਜੀਆਂ ਉੱਡਦੀਆਂ ਰਹੀਆਂ, ਤਾਂ ਲੋਕਾਂ ਨੂੰ ਇੱਥੇ ਰਹਿਣ ਲੱਗੇ ਡਰ ਲੱਗਦਾ, ਸਹਿਮ ਦਾ ਮਾਹੌਲ ਬਣਦਾ। ਉਮੀਦ ਕਰਦੇ ਹਾਂ ਹਾਲਾਤ ਸੁਧਰਨਗੇ ਤੇ ਪੀੜਤ ਜਿਹੜੀ ਮਾਂ ਆ, ਉਸ ਨੂੰ ਇਨਸਾਫ ਮਿਲੇਗਾ।